ਸਿੱਖਿਆ ਕੀ ਹੈ? ਇਹ ਬੜਾ ਆਪਣੇ ਆਪ ਦੇ ਵਿੱਚ ਅਹਿਮ ਵਰਤਾਰਾ ਹੈ। ਜਾਣਕਾਰੀ ਤੋਂ ਗਿਆਨ ਤੱਕ ਪਹੁੰਚਣ ਵਾਸਤੇ ਜਿਸ ਰਸਤੇ ਨੂੰ ਅਖਤਿਆਰ ਕਰਦੇ ਹਾਂ, ਜਿਸ ਮੰਜ਼ਿਲ ਵੱਲ ਪਹੁੰਚਣ ਲਈ ਅਸੀਂ ਪਗਡੰਡੀ ਤੇ ਤੁਰਦੇ ਹਾਂ, ਉਸ ਨੂੰ ਅਸੀਂ ਸਿੱਖਿਆ ਆਖਦੇ ਹਾਂ। ਜਾਂ ਅਸੀਂ ਇਸ ਨੂੰ ਦੂਜੇ ਸ਼ਬਦਾਂ ਵਿੱਚ ਕਹੀਏ ਕਿ ਜਾਣਕਾਰੀ ਜੋ ਸਾਡੇ ਆਲੇ ਦੁਆਲੇ ਪਸਰੀ ਹੋਈ ਹੈ, ਉਹ ਸਾਡੀ ਚੇਤਨਾ ਦਾ, ਗਿਆਨ ਦਾ, ਮਾਈਂਡ ਦਾ ਹਿੱਸਾ ਬਣਨ ਵਾਸਤੇ, ਸਾਡੀ ਦ੍ਰਿਸ਼ਟੀ ਦਾ ਹਿੱਸਾ ਬਣਨ ਵਾਸਤੇ ਸਾਨੂੰ ਸਿੱਖਿਆ ਅਹਿਮ ਰੋਲ ਪਲੇ ਕਰਦੀ ਹੈ। ਉਹ ਸਾਨੂੰ ਇਹ ਦੱਸਦੀ ਹੈ ਕਿ ਇਸ ਜਾਣਕਾਰੀ ਨੂੰ ਅਸੀਂ ਅੱਗੇ ਕਿਵੇਂ ਲੈ ਕੇ ਜਾਣਾ ਹੈ, ਤੇ ਜਾਣਕਾਰੀ ਰਾਹੀਂ ਸਾਡੇ ਕੋਲੇ ਜੋ ਆਸੇ-ਪਾਸਿਓਂ ਵਰਤਾਰੇ ਹਰ ਰੋਜ਼ ਵਾਪਰ ਰਹੇ ਹੈ, ਉਹਨਾਂ ਬਾਰੇ ਇੱਕ ਤਰਤੀਬਵਾਰ, ਸਿਲਸਿਲੇਵਾਰ ਬਿਊਰਾ ਮਿਲਦਾ ਹੈ, ਤੱਤ ਮਿਲਦੇ ਹੈ। ਉਹਨਾਂ ਸਾਰੇ ਤੱਤ, ਤੱਥ ਅਤੇ ਘਟਨਾਵਾਂ ਨੂੰ ਜਦੋਂ ਅਸੀਂ ਇੱਕ ਸਿਸਟਮ ਦੇ ਵਿੱਚ ਪਾ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਸਾਰਾ ਕੁਝ ਸਾਡਾ ਗਿਆਨ ਬਣ ਜਾਂਦਾ ਹੈ। ਤੇ ਸਾਡਾ ਜਿਹੜਾ ਗਿਆਨ ਹੈ, ਜਦੋਂ ਉਸ ਨੂੰ ਅਸੀਂ ਕਿਸੇ ਤਰਕ ਦੀ, ਕਿਸੇ ਪ੍ਰਯੋਗ ਦੀ ਕਸਵੱਟੀ ਦੇ ਉੱਪਰ ਪਰਖਦੇ ਹਾਂ, ਤਾਂ ਉਹ ਸਾਡਾ ਗਿਆਨ ਹੈ ਜਿਹੜਾ ਵਿਗਿਆਨ ਬਣ ਜਾਂਦਾ ਹੈ। ਇਸ ਕਰਕੇ ਜਾਣਕਾਰੀ ਤੋਂ ਸਿੱਖਿਆ ਰਾਹੀਂ ਗਿਆਨ ਤੱਕ ਪਹੁੰਚਣਾ ਅਤੇ ਗਿਆਨ ਤੋਂ ਵਿਗਿਆਨ ਤੱਕ ਜਾਣ ਦੀ ਪ੍ਰਕਿਰਿਆ ਹੀ ਸਾਡੇ ਸਾਰੇ ਸਿੱਖਿਆ ਤੰਤਰ ਦਾ ਆਧਾਰ ਬਣਦੀ ਹੈ। ਇਸ ਨੂੰ ਇਸ ਪ੍ਰਸੰਗ ਵਿੱਚ ਸਾਨੂੰ ਸਮਝਣਾ ਅਤੇ ਜਾਣਨਾ ਚਾਹੀਦਾ ਹੈ। ਧੰਨਵਾਦ।